ਭਗਤ ਕਿਹਨੂੰ ਕਿਹਾ ਜਾਂਦਾ ਹੈ? ਭਗਤ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਲਖਾਇਕ ਹੈ, ਜਿਹਦਾ ਅਰਥ ਹੈ ਪ੍ਰੇਮ ਕਰਨ ਵਾਲਾ, ਆਪਣੇ ਪਰਮੇਸ਼ਰ ਤੇ, ਮਾਲਕ ਤੇ, ਕਰਤਾਰ ਤੇ ਆਪਣਾ ਆਪਾ ਵਾਰਨ ਵਾਲਾ। ਡਾਕਟਰ ਕਿਰਪਾਲ ਸਿੰਘ ਹੋਰਾਂ ਨੇ, ਪ੍ਰੋਫੈਸਰ ਕਿਰਪਾਲ ਸਿੰਘ ਹੋਰਾਂ ਨੇ, ਮਾਫ ਕਰਨਾ, ਇਹਦੇ ਅਰਥ ਕੀਤੇ ਆ ਰੱਬ ਤੇ ਪਰਮਾਤਮਾ ਤੇ ਭਰੋਸਾ ਰੱਖਣ ਵਾਲਾ। ਡਾਕਟਰ ਜੋਗਾ ਸਿੰਘ ਹੋਰਾਂ ਨੇ ਇਹਦੇ ਅਰਥ ਕੀਤੇ ਆ ਨਾਮ ਜਪਣ ਵਾਲਾ, ਰੱਬ ਦੀ ਪਰਮਾਤਮਾ ਦੀ ਬੰਦਗੀ ਕਰਨ ਵਾਲਾ, ਚੰਗੇ ਸੁਭਾਅ ਵਾਲਾ ਸਾਊ, ਉਹਨੂੰ ਭਗਤ ਕਿਹਾ ਜਾਂਦਾ। ਡਾਕਟਰ ਰਤਨ ਸਿੰਘ ਜੱਗੀ ਹੋਰਾਂ ਨੇ ਇਹਦੇ ਅਰਥ ਕੀਤੇ ਆ ਰੱਬ ਦਾ, ਪਰਮਾਤਮਾ ਦਾ, ਅਕਾਲ ਪੁਰਖ ਕਰਤੇ ਦਾ ਉਪਾਸ਼ਕ, ਉਹਦੇ ਤੇ ਯਕੀਨ ਰੱਖ ਕੇ, ਭਰੋਸਾ ਰੱਖ ਕੇ ਉਹਦੀ ਇਬਾਦਤ ਕਰਦਾ ਹੈ ਜੋ, ਉਹਨੂੰ ਭਗਤ ਕਿਹਾ ਜਾਂਦਾ। ਨਾਲ ਉਹਨਾਂ ਜ਼ਿਕਰ ਕੀਤਾ ਕਿ ਗੀਤਾ ਦੇ ਵਿੱਚ ਚਾਰ ਤਰ੍ਹਾਂ ਦੇ ਭਗਤਾਂ ਦਾ ਜ਼ਿਕਰ ਕੀਤਾ ਗਿਆ। ਚਾਰ ਤਰ੍ਹਾਂ ਦੇ ਭਗਤ ਹੁੰਦੇ ਆ। ਇੱਕ ਹੁੰਦਾ ਆਰਤ, ਦੂਸਰਾ ਹੁੰਦਾ ਹੈ ਜਗਿਆਸੂ, ਤੀਸਰਾ ਹੁੰਦਾ ਅਰਥਾਰਥੀ ਤੇ ਚੌਥਾ ਹੁੰਦਾ ਹੈ ਗਿਆਨੀ। ਚਾਰ ਤਰ੍ਹਾਂ ਦੇ ਭਗਤ ਦੱਸੇ। ਆਰਤ ਦਾ ਮਤਲਬ ਹੈ ਜਿਹੜਾ ਰੱਬ ਤੇ ਪ੍ਰਮਾਤਮਾ ਤੇ ਭਰੋਸਾ ਰੱਖ ਕੇ ਬੰਦਗੀ ਕਰਦਾ ਹੈ, ਭਗਤੀ ਕਰਦਾ ਹੈ, ਉਹਨੂੰ ਆਰਤ ਭਗਤ ਕਿਹਾ ਜਾਂਦਾ। ਕਿ ਉਹਦਾ ਰੱਬ ਤੇ ਪ੍ਰਮਾਤਮਾ ਤੇ ਭਰੋਸਾ ਹੈ, ਯਕੀਨ ਹੈ ਤੇ ਬੰਦਗੀ ਕਰ ਰਿਹਾ, ਉਹਨੂੰ ਆਰਤ ਭਗਤ ਕਿਹਾ ਜਾਂਦਾ। ਜਗਿਆਸੂ ਸੰਸਾਰਿਕ ਤੌਰ ਤੇ ਮਾਇਆ ਦੇ ਬੰਧਨਾਂ ਤੋਂ ਮੁਕਤ ਹੋਣ ਵਾਸਤੇ ਮਾਇਆ ਤੇ ਬੰਧਨਾਂ ਤੋਂ ਬਚਣ ਵਾਸਤੇ ਭਗਤੀ ਕਰਦਾ, ਉਹਨੂੰ ਜਗਿਆਸੂ ਕਿਹਾ ਜਾਂਦਾ ਹੈ। ਚਾਰ ਤਰ੍ਹਾਂ ਦੇ ਭਗਤਾਂ ਦਾ ਜ਼ਿਕਰ ਹੈ: ਆਰਤ, ਜਗਿਆਸੂ। ਅਰਥਾਰਥੀ ਜਿਹੜਾ ਹੈ, ਉਹਦਾ ਅਰਥ ਹੈ ਧਨ ਪਦਾਰਥਾਂ ਦੀ ਪ੍ਰਾਪਤੀ ਕਰਨ ਵਾਸਤੇ ਕੀਤੀ ਗਈ ਭਗਤੀ, ਜਾਂ ਧਨ ਪਦਾਰਥਾਂ ਦੀ ਪ੍ਰਾਪਤੀ ਲਈ ਭਗਤੀ ਕਰਨ ਵਾਲਾ, ਉਹਨੂੰ ਅਰਥਾਰਥੀ ਭਗਤ ਕਹਿੰਦੇ ਆ, ਜਿਹੜਾ ਆਪਣੇ ਸਵਾਰਥ ਲਈ ਜੁੜਿਆ ਹੋਇਆ ਹੈ। ਉਸ ਤੋਂ ਬਾਅਦ ਆਉਂਦਾ ਹੈ ਗਿਆਨੀ। ਜਿਹੜਾ ਗਿਆਨੀ ਹੈ, ਇਹਨਾਂ ਤਿੰਨਾਂ ਤੋਂ ਉੱਪਰ ਹੈ, ਸ੍ਰੇਸ਼ਟ ਹੈ, ਕਿਉਂਕਿ ਜਿਹੜਾ ਗਿਆਨੀ ਭਗਤ ਹੈ, ਉਹ ਭਗਤੀ ਤੇ ਕਰ ਰਿਹਾ, ਪਰ ਉਹਦੀ ਵਿੱਚ ਕੋਈ ਕਾਮਨਾ ਨਹੀਂ ਹੈ, ਨਿਸ਼ਕਾਮ ਹੋ ਕੇ ਭਗਤੀ ਕਰ ਰਿਹਾ। ਉਹਦਾ ਕੋਈ ਆਰਤ ਭਗਤ ਵਾਂਗੂ, ਉਹਦਾ ਕੋਈ ਜਗਿਆਸੂ ਤਰ੍ਹਾਂ ਜਾਂ ਅਰਥਾਰਥੀ ਤਰ੍ਹਾਂ ਧਨ ਪਦਾਰਥ ਲਈ ਨਹੀਂ ਕਰ ਰਿਹਾ। ਉਹ ਇਹਨਾਂ ਤੋਂ ਉੱਪਰ ਉੱਠ ਕੇ ਨਿਸ਼ਕਾਮ ਹੋ ਕਰਕੇ ਮਾਲਕ ਦੀ, ਕਰਤਾਰ ਦੀ, ਸਾਹਿਬ ਦੀ ਬੰਦਗੀ ਕਰ ਰਿਹਾ, ਉਹਨੂੰ ਗਿਆਨੀ ਭਗਤ ਕਿਹਾ। ਇਹਨਾਂ ਤਿੰਨਾਂ ਤੋਂ ਉੱਪਰ ਹੈ। ਆਰਤ ਭਗਤ ਉਹ ਨੇ ਜਿਹੜੇ ਭਰੋਸਾ ਕਰਦੇ ਨੇ, ਜਗਿਆਸੂ ਉਹ ਨੇ ਜਿਹੜੇ ਮਾਇਆ ਦੇ ਬੰਧਨਾਂ ਤੋਂ ਮੁਕਤ ਹੋ ਕੇ ਬੰਦਗੀ ਕਰਨਾ ਚਾਹੁੰਦੇ ਆ, ਮੁਕਤ ਹੋ ਜਾਈਏ। ਜਿਵੇਂ ਕੋਈ ਜੰਗਲਾਂ 'ਚ ਚਲਾ ਗਿਆ, ਕੋਈ ਕਿਤੇ, ਕੋਈ ਕਿਤੇ ਚਲਾ ਗਿਆ, ਰੱਬ ਨੂੰ ਮਿਲਣ ਦੀ ਜਗਿਆਸਾ ਜਾਗੀ ਜਿੰਨਾ 'ਚ, ਜਗਿਆਸੂ ਵੀ ਉਹਨੂੰ ਕਹਿੰਦੇ ਆ। ਤੇ ਸਭ ਕੁਝ ਛੱਡ ਛਡਾ ਕੇ ਚਲੇ ਗਏ ਦੂਰ ਦਰਾਡੇ, ਘਰ ਪਰਿਵਾਰ ਛੱਡ ਕੇ। ਪਰ ਇਦਾਂ ਦੇ ਭਗਤ ਪ੍ਰਵਾਨ ਨਹੀਂ। ਇੱਕ ਉਹ ਸਨ ਜਿਹੜੇ ਕੱਲਾ ਭਰੋਸਾ ਰੱਖ ਕੇ ਚੱਲੇ, ਯਕੀਨ ਰੱਖ ਕੇ ਚੱਲੇ। ਭਰੋਸਾ ਜ਼ਰੂਰੀ ਹੈ, ਪਰ ਕੱਲੇ ਭਰੋਸੇ ਦੀ ਗੱਲ ਨਹੀਂ ਕੀਤੀ ਗਈ, ਨਾਲ ਉਹਦੀ ਪੜਚੋਲ ਕਰਨੀ ਕਿ ਜਿਹਨੂੰ ਮੈਂ ਦਾਨ ਦੇਣ ਲੱਗਾ, ਜਿਹਦੇ ਤੋਂ ਮੈਂ ਗਿਆਨ ਲੈਣ ਲੱਗਾ, ਉਹ ਕੌਣ ਹੈ? ਅਕਲੀ ਸਾਹਿਬ ਸੇਵੀਐ, ਅਕਲੀ ਕੀਜੈ ਦਾਨ। ਅਕਲ ਦੇ ਨਾਲ ਹੁੰਦਾ ਦਾਨ ਵੀ, ਤੇ ਅਕਲ ਨਾਲ ਹੀ ਸਾਹਿਬ ਸਿਮਰਿਆ। ਭਰੋਸਾ ਰੱਖਣ ਵਾਲਿਆਂ ਨੇ ਤੇ ਮਾਫ ਕਰਨਾ, ਥੁੱਕ ਦੇ ਢੇਰ ਨੂੰ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ। ਸ਼ੇਖ ਸ਼ਾਦੀ ਜੀ ਜਾ ਰਹੇ ਸਨ ਤੇ ਕਿਸੇ ਨੇ ਥੁੱਕਿਆ ਹੋਇਆ ਸੀ ਪਾਨ। ਸ਼ੇਖ ਸ਼ਾਦੀ ਜੀ ਨੇ ਉਹਦੇ ਉੱਪਰ ਮਿੱਟੀ ਪਾਈ ਤੇ ਅੱਗੇ ਲੰਘ ਗਏ। ਪਿੱਛੇ ਜਿਹੜੀ ਹੇੜ ਆ ਰਹੀ ਸੀ ਭੇਡਾਂ, ਉਹਨਾਂ ਤੱਕਿਆ ਕਿ ਸ਼ੇਖ ਸ਼ਾਦੀ ਇਸ ਜਗ੍ਹਾ ਦੇ ਉੱਪਰ ਮਿੱਟੀ ਪਾ ਕੇ ਗਏ ਨੇ ਤੇ ਕੋਈ ਚੰਗੀ ਜਗ੍ਹਾ ਹੋਵੇਗੀ, ਇਸ ਕਰਕੇ ਅਸੀਂ ਵੀ ਮਿੱਟੀ ਪਾਈਏ, ਜਿਹੜਾ ਵੀ ਆਏ ਬੁੱਕ ਮਿੱਟੀ ਦਾ ਸੁੱਟ ਦੇ। ਉਹ ਮਸਜਿਦ ਚਲੇ ਗਏ, ਵਾਪਸ ਪਰਤੇ ਤੇ ਲੋਕ ਉਸ ਢੇਰ ਨੂੰ ਨਮਸਕਾਰ ਕਰ ਰਹੇ ਸੀ। ਸ਼ੇਖ ਸ਼ਾਦੀ ਪੁੱਛਿਆ, ਇਹ ਕੀ? ਉਹਨਾਂ ਕਿਹਾ, ਜੀ ਤੁਸੀਂ ਵੀ ਮਿੱਟੀ ਪਾਈ, ਤੁਸੀਂ ਰੱਬ ਦੀ ਇਬਾਦਤ ਕਰਨ ਵਾਲੇ, ਬੰਦਗੀ ਕਰਨ ਵਾਲੇ, ਰੱਬ ਨਾਲ ਇੱਕ ਮਿੱਕ, ਤੇ ਤੁਹਾਨੂੰ ਵੇਖ ਕੇ ਜਿੰਨੇ ਪਿੱਛੇ ਲੋਕ ਤੁਰੇ ਆਉਂਦੇ ਸਨ ਉਹਨਾਂ ਵੀ ਮਿੱਟੀ ਪਾਣੀ ਸ਼ੁਰੂ ਕਰ ਦਿੱਤੀ। ਕਹਿੰਦੇ ਫਿਰ ਮੱਥੇ ਕਿਉਂ ਟੇਕਣ ਲੱਗ ਗਏ? ਇਹਨੂੰ ਪਤਾ ਹੈ। ਕਹਿੰਦੇ ਤੁਹਾਡੇ ਕੱਤ ਲੱਗੇ ਜੀ ਇਸ ਮਿੱਟੀ। ਉਹਨਾਂ ਕਿਹਾ, ਵਿਆਹ ਭਰੋਸਾ ਕਰਨ ਵਾਲਾ। ਕਹਿੰਦੇ ਅਕਲ ਦੇ ਅੰਨਿਓ, ਇਹ ਮੇਰੇ ਗੱਤ ਲੱਗੇ ਮਿੱਟੀ ਦੇ, ਪਰ ਕਿਉਂ ਲੱਗੇ? ਕਿਉਂਕਿ ਇੱਥੇ ਕਿਸੇ ਨੇ ਪਾਨ ਦਾ ਥੁੱਕਣ ਥੁੱਕਿਆ ਸੀ। ਮੇਰੇ ਦਿਲ ਚ ਆਇਆ ਕਿ ਮਸਜਿਦ ਜਾਣ ਵਾਲਿਆਂ ਦੇ ਪੈਰ ਗੰਦੇ ਨਾ ਹੋਣ, ਮਸਜਿਦ ਜਾਣ ਵਾਲਿਆਂ ਦੇ ਪੈਰਾਂ ਨੂੰ ਇਹ ਥੁੱਕ, ਇਹ ਗੰਦ ਨਾ ਲੱਗੇ, ਇਸ ਕਰਕੇ ਮੈਂ ਆਪਣੇ ਹੱਥਾਂ ਨਾਲ ਇਹਦੇ ਤੇ ਮਿੱਟੀ ਪਾ ਦਿੱਤੀ। ਕਹਿੰਦੇ ਜੀ ਸਾਡਾ ਤੇ ਤੁਹਾਡੇ ਤੇ ਭਰੋਸਾ ਹੈ। ਆਰਤ ਭਗਤ ਵੀ ਇਕੱਲਾ ਭਰੋਸਾ ਰੱਖ ਕੇ ਚੱਲਣ ਵਾਲਾ। ਪੱਥਰਾਂ ਤੇ ਭਰੋਸਾ, ਕਬਰਾਂ ਤੇ ਭਰੋਸਾ, ਆਪਣੇ ਮਰ ਚੁੱਕੇ ਬਜ਼ੁਰਗਾਂ ਦੇ ਬਣਾਏ ਹੋਏ ਮੱਠ ਨੇ ਜਿਹੜੇ, ਉਹਨਾਂ ਤੇ ਭਰੋਸਾ। ਕਿੱਥੇ ਕਿੱਥੇ ਭਰੋਸਾ ਹੈ ਸਾਡਾ, ਕਿੱਥੇ ਕਿੱਥੇ ਯਕੀਨ ਰੱਖ ਕੇ ਬੈਠੇ, ਇੱਕ ਮਾਲਕ ਨੂੰ ਛੱਡ ਕੇ, ਇੱਕ ਖਸਮ ਨੂੰ ਛੱਡ ਕੇ। ਕਿਉਂਕਿ ਆਰਤ ਭਗਤ ਜਿਹੜੇ ਭਰੋਸਿਆਂ ਦੇ ਸਹਾਰੇ ਭਗਤੀ ਕਰਦੇ ਆ, ਜਿਹੜੇ ਭਰੋਸਿਆਂ ਤੇ ਟਿਕੇ ਹੋਏ ਆ। ਮੇਰਾ ਭਰੋਸਾ ਜੀ, ਮੇਰਾ ਯਕੀਨ ਹੈ ਜੀ, ਮੈਂ ਯਕੀਨ ਨੂੰ ਨਹੀਂ ਛੱਡ ਸਕਦਾ, ਮੈਂ ਇਸ ਭਰੋਸੇ ਨੂੰ ਨਹੀਂ ਛੱਡ ਸਕਦਾ, ਸਾਡੇ ਬਜ਼ੁਰਗ ਮੰਨਦੇ ਆ ਰਹੇ। ਇਸ ਸਦਕਾ ਉਹ ਭਰੋਸੇ ਦੇ ਯਕੀਨ ਤੇ ਅੱਜ ਤੱਕ ਦੀਵੇ ਬਾਲੀ ਜਾਂਦੇ ਕਬਰਾਂ, ਉਹ ਭਰੋਸੇ ਦੇ ਸਹਾਰੇ ਹੀ ਕਬਰਾਂ ਤੇ ਚਾਦਰਾਂ ਚਾੜੀ ਜਾਂਦੇ ਆ। ਮੁਸਲਮਾਨ ਵੀਰ ਆਪ ਕਹਿੰਦੇ ਆ ਕਿ ਅਸੀਂ ਕਦੀ ਚਾਦਰ ਨਹੀਂ ਚਾੜਦੇ। ਇਹ ਸਾਡੇ ਲੋਕ ਹੀ ਆ ਜਿਹੜੇ ਕਰਦੇ ਆ ਕੰਮ।
ਇਸ ਲਈ ਆਰਤ ਭਗਤ ਜਿਹੜੇ ਭਰੋਸਾ ਰੱਖ ਕੇ ਜੁੜ ਗਏ, ਵਾਹ ਭਰੋਸਾ ਹੈ ਜੀ ਸਾਡਾ। ਪਰ ਇਕੱਲੇ ਭਰੋਸੇ ਨਾਲ ਨਹੀਂ ਗੱਲ ਬਣਦੀ। ਸਤਿਗੁਰਾਂ ਨਾਲ ਸਾਨੂੰ ਇਹ ਵੀ ਸਮਝਾਇਆ ਹੈ ਕਿ ਅਕਲੀ ਸਾਹਿਬ ਸੇਵੀਐ। ਜੇ ਸਤਿਗੁਰੂ ਨੂੰ ਸਿਮਰਨਾ ਤੇ ਅਕਲ ਨਾਲ ਸਿਮਰਨਾ। ਇਸ ਲਈ ਗਿਆਨੀ ਭਗਤ ਸਭ ਤੋਂ ਉੱਤਮ ਹੈ, ਸ੍ਰੇਸ਼ਟ ਹੈ। ਅਰਥਾਰਥੀ ਸਿਰਫ ਧਨ ਪਦਾਰਥ ਦੀ ਪ੍ਰਾਪਤੀ ਲਈ ਸਿਮਰ ਰਿਹਾ, ਭਗਤੀ ਕਰ ਰਿਹਾ। ਤੁਸੀਂ ਵੇਖੋ ਜਿਹੜੇ ਚਲੀਏ ਕੱਟਦੇ ਫਿਰਦੇ ਆ, ਚਲੀਏ ਮਤਲਬ 40 ਦਿਨ ਸੇਵਾ ਸੁੱਖ ਲਈ, ਸਤਿਗੁਰੂ ਸਾਡਾ ਬੱਚਾ ਬਾਹਰ ਚਲ ਜੇ, ਨੌਕਰੀ ਮਿਲ ਜੇ, ਕੰਮਕਾਰ ਹੋਰ ਵੀ ਬੜੇ ਜੋ ਜੋ ਤੁਹਾਡੀਆਂ ਮੰਗਾਂ, ਜੋ ਜੋ ਸਾਡੇ ਜ਼ਿਹਨ ਚ ਆਉਂਦਾ, ਅਸੀਂ ਉਹਨੇ ਦਿਨ ਗੁਰੂ ਘਰ ਸੇਵਾ ਸੁੱਖ ਲੈਂਦੇ ਹਾਂ। ਅਰਥਾਰਥੀ ਭਗਤ ਉਹ ਫਿਰ ਸੇਵਾ ਕਰਦੇ ਆ, ਫਲ ਮਿਲ ਜੇ ਤਾਂ ਵੀ ਚੰਗਾ ਹੈ, ਨਾ ਮਿਲੇ ਫਿਰ ਉਲਾਂਭੇ ਤੇ ਹੈਗੇ ਨਹੀਂ, ਰੱਬਾ ਤੂੰ ਦਿੱਤਾ ਕੁਛ ਨਹੀਂ। ਧਨ ਪਦਾਰਥ ਲਈ, ਰੁਪਈਏ ਪੈਸੇ ਲਈ ਅਰਥਾਰਥੀ ਭਗਤ ਜਿਹੜੇ ਆ ਉਹ ਭਗਤੀ ਕਰਦੇ ਆ, ਤੇ ਫਿਰ 40 ਦਿਨ ਹੀ ਕਰਦੇ ਆ ਨਾ, ਉਸ ਤੋਂ ਬਾਅਦ ਤੇ ਭਗਤੀ ਬੰਦ, ਉਸ ਤੋਂ ਬਾਅਦ ਸੇਵਾ ਬੰਦ, ਉਸ ਤੋਂ ਬਾਅਦ ਸਿਮਰਨ ਬੰਦ। ਜਦੋਂ ਦਾਤ ਮਿਲ ਗਈ ਉਦਣ ਫਿਰ ਦਤਾਰ ਵਿਸਰ ਗਿਆ। ਦਾਤ ਪਿਆਰੀ ਵਿਸਰਿਆ ਦਤਾਰਾ। ਰੱਬ ਉਦਣ ਵਿਸਰ ਗਿਆ, ਕਿਉਂਕਿ ਦਾਤਾ ਤੱਕ ਡਿਪੈਂਡ ਸੀ ਸਿਮਰਨ ਕਰਨਾ, ਦਾਤਾ ਤੱਕ ਡਿਪੈਂਡ ਸੀ ਸੁਖਮਨੀ ਦਾ ਪਾਠ ਕਰਨਾ, ਦਾਤਾ ਤੱਕ ਡਿਪੈਂਡ ਸੀ ਚੌਪਈ ਦੇ ਪਾਠ ਕਰਨਾ। ਇਹ ਸੱਚਾਈ ਹੈ। ਲੋਕਾਂ ਪੁੱਛਣ ਦੀ ਲੋੜ ਨਹੀਂ, ਲੋਕਾਂ ਨੂੰ ਮਾਫ ਕਰਨਾ। ਮੈਂ ਕਹਿਣ ਲੱਗਾ ਸੀ ਵੀ ਲੋਕਾਂ ਨੂੰ ਪੁੱਛੀਏ, ਪਰ ਪੁੱਛਣ ਦੀ ਲੋੜ ਨਹੀਂ, ਲੋਕੀ ਆਪ ਹੀ ਦੱਸ ਦਿੰਦੇ ਆ। ਮੈਂ ਤੇ ਜੀ ਇੰਨੇ ਸੁਖਮਨੀ ਸਾਹਿਬ ਦੇ ਪਾਠ ਕਰਦਾ ਜਾਂ ਕਰਦੀ ਹਾਂ, ਮੈਂ ਜੀ ਇੰਨੇ ਚੌਪਈ ਸਾਹਿਬ ਦੇ ਪਾਠ ਕਰਦਾ ਜਾਂ ਕਰਦੀ ਹਾਂ। ਤੇ ਆਖੀਦਾ ਚੰਗੀ ਗੱਲ ਹੈ, ਵਧੀਆ ਗੱਲ ਹੈ, ਪਾਠ ਕਰਨਾ, ਬਾਣੀ ਪੜ੍ਹਨਾ, ਵੱਧ ਤੋਂ ਵੱਧ ਪੜ੍ਹੇ ਜਾਣ, ਵੱਧ ਤੋਂ ਵੱਧ ਪਾਠ ਕੀਤਾ ਜਾਵੇ। ਪਰ ਜਦੋਂ ਪੁੱਛਿਆ ਜਾਂਦਾ ਨਾ ਕਿਉਂ, ਅਰਥਾਰਥੀ ਭਗਤ ਜਿਹੜਾ ਧਨ ਪਦਾਰਥ ਲਈ, ਜਿਹੜਾ ਰੁਪਈਏ ਪੈਸੇ ਲਈ ਭਗਤੀ ਕਰ ਰਿਹਾ, ਰੱਬ ਦੀ ਕੋਈ ਪ੍ਰਾਪਤੀ ਨਹੀਂ ਹੈ ਉਹਦੇ ਵਿੱਚ। ਪੁੱਛਿਆ ਜਾਵੇ ਕਿਉਂ, ਤੇ ਦੱਸਿਆ ਜਾਂਦਾ ਵੀ ਮੈਂ ਤੇ ਸਾਡੇ ਘਰ ਤੇ ਰੁਪਈਆ ਪੈਸਾ ਨਹੀਂ ਟਿਕਦਾ, ਅਸੀਂ ਆਪਣੇ ਬੱਚੇ ਬਾਹਰ ਜਾਣ ਲਈ ਕਰਦੇ ਹਾਂ, ਅਸੀਂ ਦੁੱਧ ਲਈ ਕਰ ਰਹੇ ਹਾਂ, ਅਸੀਂ ਪੁੱਤ ਲਈ ਕਰ ਰਹੇ ਹਾਂ, ਇਹਨਾਂ ਚੀਜ਼ਾਂ ਦੀ ਪ੍ਰਾਪਤੀ ਲਈ ਪਾਠ ਕੀਤਾ ਜਾ ਰਿਹਾ। ਮਤਲਬ ਪਾਠ ਆਪਣੀ ਜ਼ਿੰਦਗੀ ਲਈ ਨਹੀਂ ਕੀਤਾ ਜਾ ਰਿਹਾ, ਆਪਣੇ ਆਪੇ ਲਈ ਨਹੀਂ ਕੀਤਾ ਜਾ ਰਿਹਾ। ਬਾਣੀ ਆਪਣੇ ਆਪੇ ਲਈ ਨਹੀਂ ਪੜ੍ਹੀ ਜਾ ਰਹੀ, ਜੀਵਨ ਸਵਾਰਨ ਲਈ ਨਹੀਂ ਪੜ੍ਹੀ ਜਾ ਰਹੀ, ਬਾਣੀ ਮਨੋਰਥਾਂ ਲਈ ਪੜ੍ਹੀ ਜਾ ਰਹੀ। ਬਾਣੀ ਮਨੋਕਾਮਨਾ ਪੂਰੀਆਂ ਹੋ ਜਾਣ ਉਹਦੇ ਲਈ ਪੜ੍ਹੀ ਜਾ ਰਹੀ। ਹੋ ਰਹੀਆਂ ਨੇ, ਹੋਣਗੀਆਂ, ਪਰ ਇਹ ਅਰਥਾਰਥੀ ਭਗਤ ਹੈ ਜਿਹੜਾ ਕੇਵਲ ਧਨ ਕਰਕੇ, ਪਦਾਰਥਾਂ ਕਰਕੇ ਰੱਬ ਦੀ ਇਬਾਦਤ ਕਰ ਰਿਹਾ, ਆਪਣੇ ਆਪੇ ਲਈ ਨਹੀਂ ਬਾਣੀ ਪੜ੍ਹੀ ਜਾ ਰਹੀ। ਤੇ ਜਿਹੜੇ ਪੜ੍ਹ ਰਹੇ ਨੇ, ਮਾਫ ਕਰਨਾ, ਉਹ ਰੌਲਾ ਪਾਉਂਦੇ ਫਿਰਦੇ ਆ ਵੀ ਅਸੀਂ ਨਿਤਨੇਮ ਕਰਦੇ ਹਾਂ, ਅਸੀਂ ਬਾਣੀ ਪੜ੍ਹਦੇ ਹਾਂ। ਇਹ ਕੋਈ ਲੋਕਾਂ ਨੂੰ ਸੁਣਾਉਣ ਵਾਲੀ ਗੱਲ ਨਹੀਂ। ਬਾਣੀ ਪੜ੍ਹਨਾ, ਨਿਤਨੇਮ ਕਰਨਾ ਆਪਣੀ ਜ਼ਿੰਦਗੀ ਲਈ ਕਰਨਾ, ਕਿਸੇ ਲਈ ਥੋੜਾ ਕਰ ਰਿਹਾ, ਆਪਣੇ ਆਪੇ ਲਈ ਕੀਤਾ ਜਾ ਰਿਹਾ। ਕੋਈ ਵੀ ਕਰਮ ਅਸੀਂ ਲੋਕਾਂ ਨੂੰ ਸੁਣਾਉਂਦੇ ਆ, ਮਤਲਬ ਕੀ ਹੈ ਕਿ ਲੋਕਾਂ ਦੀ ਨਿਗਾਹ 'ਚ ਅਸੀਂ ਚੰਗੇ ਬਣੀਏ। ਜਗਿਆਸੂ ਭਗਤ ਮਾਇਆ ਦੇ ਬੰਧਨਾਂ ਤੋਂ ਮੁਕਤ ਹੋ ਜਾਣਾ, ਭਾਵ ਕਿ ਘਰ ਪਰਿਵਾਰ ਛੱਡ ਦੇਣਾ, ਛੋਟੇ ਛੋਟੇ ਬੱਚੇ ਛੱਡ ਕੇ ਜੰਗਲੀ ਚਲ ਜਾਣਾ। ਵੇਖੋ ਨਾ, ਰਾਜਾ ਭਰਥਰੀ ਵਰਗਿਆਂ ਨੇ ਆਪਣਾ ਪਰਿਵਾਰ, ਰਾਜ ਭਾਗ ਸਭ ਕੁਝ ਛੱਡ ਦਿੱਤਾ ਤੇ ਜੰਗਲ ਵਾੜੇ ਚਲੇ। ਮਹਾਤਮਾ ਬੁੱਧ ਵਰਗਿਆਂ ਨੇ ਸਭ ਕੁਝ ਛੱਡ ਦਿੱਤਾ ਤੇ ਜੰਗਲਾਂ ਚਲੇ ਗਏ। ਪਰ ਇਹ ਥੋੜਾ ਸੀ ਵੀ ਇਹ ਭਗਤੀ ਦਾ ਕੋਈ ਮਾਰਗ ਥੋੜਾ ਸੀ, ਛੋਟੇ ਛੋਟੇ ਬੱਚੇ, ਬੁੱਢੜੇ ਮਾਂ ਪਿਓ ਛੱਡ ਕੇ ਤੇ ਆਪ ਜੰਗਲਾਂ 'ਚ ਭਗਤੀ ਕਰਨ ਚੱਲ ਜਾਣਾ। ਜਗਿਆਸੂ ਭਗਤ, ਮੈਂ ਤੇ ਮੁਕਤ ਹੋ ਗਿਆ ਜੀ, ਮੈਂ ਤੇ ਨਿਰਲੇਪ ਹੋ ਗਿਆ। ਬਹੁਤੇ ਬਜ਼ੁਰਗ ਮਾਤਾ ਮਾਂ ਨੇ ਤੇ ਬਹੁਤੇ ਬਜ਼ੁਰਗ ਬੰਦਿਆਂ ਨੇ ਵੀ ਇਹ ਕੀਤਾ ਹੈ, ਜਿਹੜੇ ਕਹਿੰਦੇ ਜੀ ਹੁਣ ਬੱਚੇ ਵਿਆਹ ਦਿੱਤੇ, ਸਭ ਕੁਝ ਕਰ ਦਿੱਤਾ, ਹੁਣ ਅਸੀਂ ਮੁਕਤ ਹੋ ਗਏ ਆ। ਤੇ ਫਿਰ ਕਦੀ ਕਿਹੜੇ ਗੁਰਦੁਆਰੇ, ਕਦੀ ਕਿਹੜੇ ਗੁਰਦੁਆਰੇ, ਤੇ ਜਿਹੜਾ ਪਿੰਡ 'ਚ ਗੁਰਦੁਆਰਾ ਉੱਥੇ ਕਦੀ ਵੜੇ ਨਹੀਂ। ਅੱਜ ਅਸੀਂ ਹਜ਼ੂਰ ਸਾਹਿਬ ਜਾ ਰਹੇ ਹਾਂ, ਅੱਜ ਅਸੀਂ ਪਟਨਾ ਸਾਹਿਬ ਜਾ ਰਹੇ ਹਾਂ, ਅੱਜ ਅਸੀਂ ਹੇਮਕੁੰਟ ਜਾ ਰਹੇ ਹਾਂ ਯਾਤਰਾ। ਮਤਲਬ ਨਿਰਲੇਪ ਹੋ ਗਏ ਦੁਨੀਆਦਾਰੀ ਤੋਂ, ਘਰ ਪਰਿਵਾਰ ਤੋਂ ਨਿਰਲੇਪ ਹੋ ਗਏ। ਜਗਿਆਸੂ ਜਿਹੜਾ ਮਾਇਆ ਦੇ ਬੰਧਨਾਂ ਤੋਂ ਮੁਕਤ ਹੋਣ ਲਈ ਭਗਤੀ ਕਰ ਰਿਹਾ ਹੈ। ਗਿਆਨੀ ਉਹ ਹੈ ਜਿਹੜਾ ਨਿਸ਼ਕਾਮ ਹੈ, ਬਿਲਕੁਲ ਨਿਸ਼ਕਾਮ, ਇਹਨਾਂ ਤਿੰਨਾਂ ਦੇ ਵਿੱਚ ਨਹੀਂ।
ਇਹ ਚਾਰਾਂ ਦਾ ਜ਼ਿਕਰ ਗੀਤਾ ਵਿੱਚ ਕੀਤਾ ਗਿਆ ਹੈ। ਪਰ ਜੋ ਭਗਤ ਦੀ ਡੈਫੀਨੇਸ਼ਨ ਰੱਬੀ ਬਾਣੀ 'ਚ, ਗੁਰਬਾਣੀ 'ਚ ਦਿੱਤੀ ਗਈ ਹੈ, ਉਹ ਇਹਨਾਂ ਨਾਲ ਮੇਲ ਨਹੀਂ। ਜੋ ਭਗਤ ਦੀ ਡੈਫੀਨੇਸ਼ਨ ਰੱਬੀ ਬਾਣੀ 'ਚ ਦਿੱਤੀ ਗਈ, ਗੁਰਬਾਣੀ 'ਚ ਦਿੱਤੀ ਗਈ ਹੈ ਨਾ, ਉਹ ਪੁਰਾਣਿਕ ਦਿੱਤੀਆਂ ਗਈਆਂ ਉਦਾਹਰਨਾਂ ਨਾਲ ਮੇਲ ਨਹੀਂ ਖਾਂਦੀ। ਭਗਤ ਬੜੀ ਉੱਚੀ ਅਵਸਥਾ ਹੈ। ਭਗਤ ਬਣਨਾ ਬੜਾ ਔਖਾ ਹੈ। ਭਗਤਾਂ ਦਾ ਰਾਹ ਬੜਾ ਟੇਢਾ ਹੈ। ਉਹਦੇ ਤੇ ਚੱਲਣ ਲਈ ਸਭ ਕੁਝ ਤਿਆਗਣਾ ਵੀ ਪੈਂਦਾ ਹੈ। ਇਸ ਲਈ ਜਦੋਂ ਭਗਤ ਦੀ ਡੈਫੀਨੇਸ਼ਨ ਦਿੱਤੀ ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਭਗਤਾਂ ਕੀ ਚਾਲ ਨਰਾਲੀ, ਚਾਲਾ ਨਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਕਹਿੰਦੇ ਭਗਤ ਦੀ ਚਾਲ ਹੀ ਨਰਾਲੀ ਹੈ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਕਹਿੰਦੇ ਭਗਤ ਤੇ ਸੰਸਾਰੀ ਬੰਦੇ ਦਾ ਕੋਈ ਜੋੜ ਨਹੀਂ। ਭਗਤਾਂ ਕੀ ਚਾਲ ਨਰਾਲੀ, ਚਾਲਾ ਨਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਔਖੇ ਰਸਤਿਆਂ ਤੇ ਤੁਰਨਾ, ਔਖੇ ਰਸਤਿਆਂ ਤੇ। ਔਖਾ ਰਸਤਾ ਹੀ ਹੈ ਨਾ। ਪੰਡਤ ਕਹਿ ਰਿਹਾ ਹੈ ਕਿਸ ਤਰੀਕੇ ਨਾਲ ਕਰਮਕਾਂਡ ਕਰੋ, ਜੋ ਮੈਂ ਕਹਿੰਦਾ ਉਹ ਕਰਨਾ ਚਾਹੀਦਾ। ਤੇ ਭਗਤ ਬਾਬਾ ਕਬੀਰ ਸਾਹਿਬ ਵੱਡੇ ਵਿਦਵਾਨਾਂ ਦੇ ਗੜ੍ਹ ਵਿੱਚ ਬਨਾਰਸ ਦੀ ਧਰਤੀ ਤੇ ਖਲੋ ਕੇ ਕਹਿ ਰਹੇ ਆ, ਪਾਂਡੇ ਝੂਠ ਬੋਲਦੇ ਆ। ਵੇਖੋ ਨਾ, ਔਖਾ ਹੀ ਹੈ ਨਾ। ਕਿਤੇ ਵਿਦਵਾਨਾਂ ਦੀ ਹੇੜ ਹੋਵੇ ਬਨਾਰਸ ਦੀ ਧਰਤੀ ਤੇ, ਕਿਤੇ ਆਮ ਜੁਲਾਹੇ ਘਰ ਵਿੱਚ ਜਨਮ ਲਏ ਹੋਏ ਸ਼ੂਦਰ ਜਿਹਨੂੰ ਕਿਹਾ ਜਾਂਦਾ ਸੀ, ਉਹ ਬੰਦਾ ਗਿਆਨ ਦੀ ਗੱਲ ਕਰੇ, ਉਹ ਕ੍ਰਾਂਤੀਕਾਰੀ ਸੋਚ ਦੀ ਗੱਲ ਕਰੇ, ਉਹ ਵੱਖਰੇਪਨ ਦੀ ਗੱਲ ਕਰੇ, ਉਹ ਵੱਖਰੇ ਸਿਧਾਂਤ ਦੀ ਗੱਲ ਕਰੇ, ਵੱਖਰੇ ਮੁਲਕ ਦੀ ਗੱਲ ਕਰੇ, ਫਿਰ ਮਾਰ ਤੇ ਪੈਣੀ ਹੈ, ਕਿਉਂਕਿ ਬੜਾ ਔਖਾ ਹੈ ਇਸ ਰਾਹ ਤੇ ਚੱਲਣਾ, ਲੋਕਾਂ ਤੋਂ ਅਲੱਗ ਰਹਿ ਕੇ ਚੱਲਣਾ, ਲੋਕਾਂ ਤੋਂ ਅਲੱਗ ਸੋਚ ਰੱਖ ਕੇ ਚੱਲਣਾ। ਜਦੋਂ ਉਹ ਸੋਚ ਲੋਕਾਂ ਦੇ ਸਾਹਮਣੇ ਪ੍ਰਗਟ ਕੀਤੀ ਤੇ ਪਾਂਡਿਆਂ ਨੇ ਰਾਜੇ ਨੂੰ ਉਕਸਾਇਆ ਕਿ ਬਾਬਾ, ਇਹ ਤੇ ਸਾਡੇ ਧਰਮ ਨੂੰ ਢਾਹ ਲਾ ਰਿਹਾ ਹੈ।
ਜੰਜੀਰਾਂ ਨਾਲ ਬੰਨ੍ਹ ਕੇ ਭਗਤ ਕਬੀਰ ਸਾਹਿਬ ਨੂੰ ਪਾਣੀ ਵਿੱਚ ਸੁੱਟਿਆ ਗਿਆ। ਇਹ ਆ ਬਿਖਮ ਮਾਰਗ ਚੱਲਣਾ। ਬਿਖਮ ਮਾਰਗ ਚੱਲਣਾ ਦਾ ਮਤਲਬ ਇਹ ਨਹੀਂ ਕਿ ਉਹ ਕਿਸੇ ਜੰਗਲ 'ਚ ਬਹਿ ਜਾਂਦੇ ਆ, ਕਿਸੇ ਗੁਫਾ 'ਚ ਬਹਿ ਜਾਂਦੇ ਆ ਤੇ ਬਿਖਮ ਮਾਰਗ ਨਹੀਂ। ਬਿਖਮ ਮਾਰਗ ਆ ਸਿਧਾਂਤ ਦੀ ਗੱਲ ਕਰਨੀ, ਸੱਚ ਤੇ ਪਹਿਰਾ ਦੇਣਾ, ਸੱਚ ਤੇ ਚੱਲਣਾ, ਸੱਚ ਬੋਲਣਾ, ਇਹ ਬਿਖਮ ਮਾਰਗ। ਕਿਉਂਕਿ ਜਦੋਂ ਤੁਸੀਂ ਸੱਚ ਬੋਲੋਗੇ, ਫਾਂਸੀਆਂ ਤੁਹਾਡੇ ਗਲੇ ਵਿੱਚ ਪੈਣਗੀਆਂ, ਉਹ ਰੱਸੇ ਤੁਹਾਡੇ ਗਲੇ ਵਿੱਚ ਪੈਣਗੇ, ਉਹ ਆਰੇ ਤੁਹਾਡੇ ਸਿਰਾਂ ਤੇ ਚੱਲਣਗੇ, ਉਹ ਜ਼ਬਾਨਾਂ ਕੱਟ ਦਿੱਤੀਆਂ ਜਾਣਗੀਆਂ, ਉਹਨਾਂ ਦੇ ਬੰਦ ਬੰਦ ਕੱਟੇ ਜਾਣਗੇ। ਕਿਉਂ? ਕਿਉਂਕਿ ਸੱਚ ਚੰਗਾ ਨਹੀਂ ਲੱਗਦਾ, ਸੱਚ ਕੌੜਾ ਹੁੰਦਾ ਹੈ। ਸੱਚ ਤੋਂ ਇਨਕਾਰੀ ਹੋਏ, ਮੁਨਕਰ ਹੋਏ ਲੋਕ ਹੀ ਇਦਾਂ ਕੁਛ ਕਰਦੇ। ਕਿਹੜੇ ਭਗਤ ਨਾਲ ਇਹ ਕੁਝ ਨਹੀਂ ਹੋਇਆ? ਜਿਹਨੇ ਸੱਚ ਬੋਲਿਆ ਉਹਨੇ ਕੋਰੜੇ ਵੀ ਖਾਧੇ। ਉਹਦੇ ਨਾਲ ਇਹ ਕੁਝ। ਭਗਤ ਪ੍ਰਹਲਾਦ ਦੀ ਗੱਲ ਕਰ ਲਓ ਤੁਸੀਂ, ਕੀ ਕੁਝ ਹੋਇਆ? ਪਹਾੜੀ ਤੋਂ ਸੁੱਟਿਆ ਗਿਆ, ਜਲ ਵਿੱਚ ਡੋਬਣ ਦਾ ਯਤਨ ਕੀਤਾ ਗਿਆ, ਅੱਗ ਨਾਲ ਸਾੜਨ ਦਾ ਯਤਨ ਕੀਤਾ। ਕਿਸੇ ਵੀ ਭਗਤ ਦੀ ਹਿਸਟਰੀ ਫਰੋਲੋਗੇ ਤੇ ਬਿਖਮ ਮਾਰਗ ਚੱਲਣਾ ਹੀ ਮਿਲੇਗਾ। ਔਖੇ ਰਸਤੇ ਤੇ ਚੱਲਣ ਵਾਲੀ ਗੱਲ ਹੈ ਭਗਤ ਬਣਨਾ। ਕਿਤੇ ਭਗਤ ਬਣਨਾ ਸੌਖਾ ਹੈ? ਆਮ ਕਰਕੇ ਜਿਹੜਾ ਕਮਰਾ ਰਮਰਾ ਜਿਹਾ ਹੋਏਗਾ ਨਾ ਪਿੰਡ 'ਚ, ਮਾਫ ਕਰਨਾ, ਉਹਨੂੰ ਵੀ ਅਸੀਂ ਕਹਿ ਦਿੰਦੇ ਤੇ ਭਗਤ ਬੰਦਾ ਹੈ। ਪਰ ਭਗਤ ਦੀ ਡੈਫੀਨੇਸ਼ਨ ਕੀ ਹੈ? ਬਿਖਮ ਮਾਰਗ ਚੱਲਣਾ। ਲਬ ਲੋਭ ਹੰਕਾਰ ਤਜ ਤ੍ਰਿਸ਼ਨਾ। ਨਾ ਉਹਨਾਂ ਨੂੰ ਲਬ ਹੁੰਦਾ, ਨਾ ਲੋਭ ਹੁੰਦਾ, ਨਾ ਹੰਕਾਰ ਹੁੰਦਾ, ਨਾ ਤ੍ਰਿਸ਼ਨਾ ਹੁੰਦੀ। ਜਿਹੜਾ ਭਗਤ ਹੋਏਗਾ, ਭਗਤ ਕਹਿਣ ਤੋਂ ਪਹਿਲਾਂ ਸੋਚਿਓ, ਜਣੇ ਖਣੇ ਨੂੰ ਭਗਤ ਬਣਾ ਦੇਣਾ। ਨਾ ਉਹਦੇ 'ਚ ਲਬ ਹੈ, ਨਾ ਉਹਦੇ 'ਚ ਲੋਭ ਹੈ, ਨਾ ਉਹਦੇ 'ਚ ਹੰਕਾਰ ਹੈ, ਨਾ ਉਹਦੇ 'ਚ ਤ੍ਰਿਸ਼ਨਾ। ਸਾਡੇ 'ਚ ਸਾਰਾ ਕੁਝ ਹੈ। ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਉਹ ਬਹੁਤਾ ਨਹੀਂ ਬੋਲੇਗਾ ਤੇ ਉਹਨੂੰ ਬੋਲਣ ਦੀ ਬਹੁਤਾ ਲੋੜ ਵੀ ਨਹੀਂ ਪੈਂਦੀ। ਬਹੁਤਾ ਬੋਲਣ ਦੀ ਲੋੜ ਸਾਨੂੰ ਪੈਂਦੀ ਹੈ, ਭਗਤ ਨੂੰ ਨਹੀਂ। ਭਗਤ ਬਹੁਤ ਘੱਟ ਬੋਲਦਾ, ਬਹੁਤ ਥੋੜਾ ਖਾਂਦਾ ਹੈ, ਬਹੁਤ ਥੋੜਾ ਸੌਂਦਾ ਹੈ।
ਬੁੱਤ ਨਾਹੀ ਬੁੱਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਕਹਿੰਦੇ ਇਦਾਂ ਦੇ ਮਾਰਗ ਤੇ ਉਹ ਚੱਲਦਾ ਹੈ, ਖੰਡੇ ਨਾਲੋਂ ਤਿੱਖੀ ਧਾਰ ਤੇ ਵਾਲ ਨਾਲੋਂ ਬਰੀਕ, ਉਹਦੇ ਤੇ ਚੱਲਦਾ ਕੌਣ? ਭਗਤ। ਜਿਹਨੂੰ ਭਗਤ ਬਾਬਾ ਫਰੀਦ ਸਾਹਿਬ ਨੇ ਕਿਹਾ, ਕਹਿੰਦੇ ਵਾਟ ਹਮਾਰੀ ਖਰੀ ਉਡੀਣੀ, ਖੰਨਿਓ ਤਿੱਖੀ ਬਹੁਤੋ ਬੀਣੀ। ਖੰਡੇ ਨਾਲੋਂ ਤਿੱਖੀ ਧਾਰ ਦੇ ਉੱਪਰ ਚੱਲਣਾ ਭਗਤ ਜਿਹੜਾ, ਤੇ ਵਾਲ ਨਾਲੋਂ ਬਰੀਕ ਹੈ ਜਿਸ ਧਾਰ ਦੇ ਉੱਪਰ ਉਹ ਚੱਲ ਰਿਹਾ ਹੈ। ਖੰਡੇ ਦੀਆਂ ਧਾਰਾਂ ਤੇ ਨੱਚਣਾ ਕਹਿ ਲੋ, ਤੇ ਨੱਚਿਆ ਉਹ ਖੰਡੇ ਦੀਆਂ ਧਾਰਾਂ ਤੇ, ਉਹ ਜਵਾਨੀ ਨੱਚੀ ਹੈ। ਜਿਨ੍ਹਾਂ ਆਪਣਾ ਆਪਾ ਚਰਵਾ ਲਿਆ ਆਰੇ ਦੇ ਥੱਲੇ, ਬੰਦ ਬੰਦ ਕੱਟਿਆ ਗਿਆ, ਖੋਪਰ ਲੁਹਾਏ ਗਏ, ਚਰਖੜੀਆਂ ਤੇ ਚੜ੍ਹੇ। ਛੋਟੇ ਜਿਹੇ ਬੱਚੇ ਦਾ ਕਾਲਜਾ ਕੱਢ ਕੇ ਕਿਸੇ ਦੇ ਮੂੰਹ 'ਚ ਪਾਉਣਾ ਕਿੱਡੀ ਵੱਡੀ ਗੱਲ ਹੈ। ਖੰਡੇ ਤੇ ਚੱਲਣ ਵਾਲੀ ਗੱਲ ਹੈ, ਤਿੱਖੀਆਂ ਤਲਵਾਰਾਂ ਦੇ ਉੱਪਰ ਪੈਰ ਰੱਖ ਕੇ ਚੱਲਣ ਵਾਲੀ ਗੱਲ ਹੈ। ਇਸ ਲਈ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨ ਆਪ ਤਜਿਆ, ਹਰ ਵਾਸਨਾ ਸਮਾਣੀ। ਕਹਿ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਗੁਰ ਪ੍ਰਸਾਦੀ ਜਿਨ ਆਪ ਤਜਿਆ, ਆਪਣਾ ਆਪਾ ਵੀ ਗਵਾਣਾ ਪੈਂਦਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਕੈ ਸੋ ਤੇਰਾ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਭਗਤ ਸਦਨਾ ਜੀ ਕਹਿੰਦੇ, ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹੇ ਨਾ ਮੋਰਾ, ਓਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਤੇ ਕਦੀ 1 ਰੁਪਈਆ ਡਿੱਗ ਜਾਏ ਤੇ ਪੁੱਛਿਆ ਜਾਂਦਾ, ਜਦੋਂ ਖੜਕਦਾ ਨਾ ਪੁੱਛਿਆ ਜਾਂਦਾ ਕਿਹਦਾ, ਤੇ ਜਿਹਦਾ ਹੁੰਦਾ ਉਹ ਫਟਕ ਦੇਣੇ ਬੋਲਦਾ ਮੇਰਾ ਰੁਪਈਆ। ਮਤਲਬ ਭਗਤ ਬਣਨਾ ਬੜਾ ਔਖਾ ਹੈ, ਆਪਣਾ ਆਪਾ ਤਜਣਾ ਬੜਾ ਔਖਾ। ਰੁਪਈਆ ਮੇਰਾ ਹੈ, ਤੇ ਜਿਹਦਾ ਨਹੀਂ ਵੀ ਡਿੱਗਿਆ ਹੁੰਦਾ ਉਹ ਵੀ ਇੱਧਰ ਉੱਧਰ ਵੇਖ ਰਿਹਾ ਹੁੰਦਾ ਪੈਸੇ ਡਿੱਗ ਗਏ ਆ, ਉਹਨੂੰ ਪਤਾ ਹੈ ਕਿ ਮੇਰੇ ਨਹੀਂ। ਜਦੋਂ ਖੜਾਕ ਹੋਇਆ ਨਾ, ਪਤਾ ਹੈ ਪੰਜ ਬੰਦੇ ਬੈਠੇ ਆ, ਰੁਪਈਆ ਕਿਸੇ ਦਾ ਡਿੱਗਿਆ, ਉਹ ਆਪ ਹੀ ਲੱਭੇ। ਪਰ 4-5 ਬੰਦੇ ਵੀ ਲੱਭ ਰਹੇ ਆ ਅੱਖਾਂ ਅੱਖਾਂ 'ਚ, ਆਵਾਜ਼ ਦੇ ਖੜਕਾ ਤੋਂ ਲੱਭ ਰਹੇ ਆ ਵੀ ਕਿੱਥੇ ਡਿੱਗਿਆ, ਕੀ ਡਿੱਗਿਆ। ਮਤਲਬ ਆਪਣਾ ਆਪਾ ਤਜਣਾ ਬੜਾ ਔਖਾ ਹੈ।
ਇਹ ਕਹਿਣਾ ਬੜਾ ਔਖਾ ਕਿ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ। ਕਦੀ ਕਿਹਾ ਹੀ ਨਹੀਂ, ਅਸੀਂ ਕਿਹਾ ਵੀ ਹੋਏਗਾ ਪਰ ਮੰਨਿਆ ਨਹੀਂ। ਅਸੀਂ ਤੇ ਕਹਿੰਦੇ ਆ 1 ਰੁਪਈਆ ਵੀ ਮੇਰਾ ਹੈ, ਸੂਈ ਵੀ ਅਸੀਂ ਕਹਿੰਦੇ ਆ ਮੇਰੀ ਹੈ। ਆਮ ਕਰਕੇ ਘਰਾਂ ਵਿੱਚ ਸੂਈ ਲਈ ਜਾਂਦੀ ਹੈ ਨਾ ਕੱਪੜੇ ਸੀਣ ਲਈ, ਤੇ ਇੱਕ ਦਿਨ ਨਾ ਦਵੇ, ਦੂਜੇ ਦਿਨ ਬੀਬੀ ਮੰਗ ਲੈਂਦੀ ਵੀ ਸਾਡੀ ਸੂਈ ਸੀ, ਤੁਸੀਂ ਲਈ ਜੀ ਗੱਲ। ਮਹਿੰਗੀ ਚੀਜ਼ ਨਾ ਵੀ ਹੋਵੇ ਪਰ ਆਪਣੀ ਹੋਵੇ ਤੇ ਅਪਣਤ ਆਪਾਂ ਜਤਾਨੇ ਜ਼ਰੂਰ ਆ ਕਿ ਸਾਡਾ। ਸੋ ਇਸ ਲਈ ਭਗਤ ਬੜੀ ਉੱਚੀ ਅਵਸਥਾ ਹੈ। ਰੱਬੀ ਬਾਣੀ 'ਚ ਭਗਤ ਬਾਰੇ ਬਹੁਤ ਕੁਝ ਲਿਖਿਆ ਹੈ, ਕਿਉਂਕਿ ਭਗਤਾਂ ਦੀ ਬਾਣੀ ਚੱਲ ਰਹੀ ਹੈ ਤੇ ਭਗਤ ਦਾ ਅਰਥ ਕੀ ਹੈ, ਭਗਤ ਹੈ ਕੌਣ? 15 ਭਗਤਾਂ ਦੀ ਗੱਲ ਜਿਹੜੀ ਹੈ ਗੁਰਬਾਣੀ ਵਿੱਚ ਆਈ ਹੈ। 15 ਭਗਤਾਂ ਨੇ ਗੁਰਬਾਣੀ ਲਿਖੀ ਹੈ। ਇੱਕ ਪੰਕਤੀ ਵੀ ਕਿਸੇ ਲਿਖੀ ਸੂਰਦਾਸ ਵਰਗਿਆਂ ਨੇ, ਉਹ ਪੰਕਤੀ ਵੀ ਗੁਰੂ ਗ੍ਰੰਥ ਸਾਹਿਬ 'ਚ ਐਡ ਕੀਤੀ ਗਈ।